ਲੋ ਵੀ ਮਿੱਤਰੋ, ਬਲੈਕ ਰੰਗ ਦੇ ਅੱਜ ਦੋ ਧਮਾਕੇ ਲੈ ਕੇ ਆ ਗਏ ਤੁਹਾਡੇ ਲਈ। ਦੋਨੇ ਬੰਬ ਰੇਟ ਨੇ ਤੇ ਬੰਬ ਹੀ ਚੀਜ਼ਾਂ ਨੇ। ਸਭ ਤੋਂ ਪਹਿਲਾਂ ਗੱਲ ਕਰਦਾ ਬਲੈਕ ਰੰਗ ਦੀ ਆਲਟੋ ਤੇ ਦੂਜੇ ਨੰਬਰ ਤੇ P B ਤੇਰਾਂ ਸੰਗਰੂਰ ਦਾ ਬੁਲਟ। ਸਾਰਾ ਬੁਲਟ ਓਰੀਜਨਲ ਆ। ਤੇ ਗੱਲ ਕਰਦੇ ਆ ਪਹਿਲਾਂ ਆਲਟੋ ਦੀ। ਲੋ ਜੀ, ਪੰਜਾਬ ਨੰਬਰ P B ਦਸ ਤੇ ਉਧਰ ਹੈਗਾ P B ਤੇਰਾਂ। P B ਤੇਰਾਂ ਅਠਾਰਾਂ ਮਾਡਲ ਆ ਬੁਲਟ ਤੇ ਆਲਟੋ ਹੈਗੀ ਆ ਛੇ ਬਟੇ ਸੱਤ ਮਾਡਲ। ਲੋ ਜੀ, ਗੱਲ ਕਰਦੇ ਆ ਰੇਟ ਦੀ। ਰੇਟ ਬਿਲਕੁਲ ਜਾਇਜ਼ ਰਹਿ ਜੂਗਾ। ਇਧਰਲੀ ਸਾਈਡ ਹੋ ਜਾ ਬਾਈ। ਰੇਟ ਬਿਲਕੁਲ ਜਾਇਜ਼ ਜਿਹਾ ਰਹਿ ਜੂਗਾ। ਰੇਟ ਰਹਿ ਜੂਗਾ ਆਲਟੋ ਦਾ ਪੈਂਹਠ ਹਜ਼ਾਰ ਰੁਪਿਆ। ਯੋਕੋਹਾਮਾ ਦੇ ਟਾਇਰ ਲੱਗੇ ਹੋਏ ਨੇ ਬਾਈ, ਦਿਖਾ ਦੇ ਇੱਕ ਵਾਰ ਟਾਇਰ। ਉਸ ਤੋਂ ਬਾਅਦ ਕੰਡੀਸ਼ਨ ਦਿਖਾ ਦੇ ਗੱਡੀ ਦੇ ਵਿੱਚੋਂ। ਲਓ ਜੀ, ਕਿਤੇ ਤੋੜ ਭੰਨ ਨਹੀਂ ਕਰੀ ਹੋਈ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਏਸੀ ਜਿਹੜਾ ਗੱਡੀ ਦਾ ਉਹ ਚੱਲਦਾਗਾ, ਵਰਕਿੰਗ ਆ। ਕੰਡੀਸ਼ਨ ਦੇਖ ਸਕਦੇ ਹੋ, ਸੀਟ ਕਵਰ ਨਵੇਂ ਨੇ, ਇੰਜਨ ਗੇਅਰਾਂ ਦੀ ਬਾਈ ਦੀ ਗਾਰੰਟੀ ਆ। ਤੇ ਬੁਲਟ ਹੈਗਾ ਆ ਵੀਰ ਦਾ, ਇਹਦੇ ਨਾਲ ਵੀ ਗੱਲ ਕਰਵਾਵਾਂਗੇ। ਲਓ ਜੀ, ਯੋਕੋਹਾਮਾ ਦੇ ਟਾਇਰ ਨੇ, ਇੰਜਨ ਗੇਅਰ ਓਕੇ ਆ, ਸਟਾਰਟਿੰਗ ਵਗੈਰਾ ਬਿਲਕੁਲ ਓਕੇ ਆ। ਤੁਹਾਨੂੰ ਇੱਕ ਵਾਰ ਵਿੱਚੋਂ ਵੀ ਦਿਖਾ ਦੇਣਾ। ਰੇਟ ਹੈਗਾ ਦਾ ਪੈਂਹਠ ਹਜ਼ਾਰ, ਮਾਡਲ ਹੈਗੀ ਆ ਛੇ ਬਟਾ ਸੱਤ।